ਤੂੰ ਕਿੰਨੀ ਮੋਟੀ ਏ।
ਤੇ ਮੋਟੀ ਨਜ਼ਰ ਆਉਂਦੀ, ਮੈਂ ਇੰਨੀ ਕਿਊਟ ਆ, ਉਹ ਨਹੀਂ ਦੇਖਦਾ।
ਗਿਰਦੀ ਪਤਾ ਕਿਊਟ ਆ ਕੁੜੀ। ਅੱਜ ਕਿੰਨੇ ਬੰਦਿਆਂ ਦੀ ਰੋਟੀਆਂ ਖਾਣੀਆਂ ਮੰਮੀ ਗਲੀ ਨੇ?
ਮੈਂ ਕੱਲੀ ਨੇ ਨਹੀਂ ਖਾਣੀਆਂ, ਤੇਰੇ ਬੰਦਿਆਂ ਨੇ ਹੀ ਖਾਣੀਆਂ ਨੇ।
ਮੇਰੇ ਬੰਦੇ ਨਾ ਮ- ਬੰਦਾ ਬੰਦੇ ਨਹੀਂ ਹੁੰਦੇ ਜਿਹੜੀ ਹਨਾ ਕੰਮ ਵਾਲਾ ਕਹੇ ਹਾਦੀ ਤੂੰ। ਹਾਂ
ਤੇ ਤੇਰੇ ਕੰਮ ਵਾਲੇ ਹੀ ਬੰਦੇ।
ਓਏ ਹੈਲੋ, ਕੀ ਕਰਦਾ ਜੇ?
ਜੇ ਬੰਦੇ ਹੋਣਗੇ ਤੇ ਕੰਮ ਕਰਨਗੇ, ਜੇ ਬੰਦੇ ਹੀ ਨਾ ਹੋਣਗੇ ਤੇ ਕੰਮ ਕੌਣ ਕਰੂਗਾ?
ਅੱਜ ਇੱਕ ਭੈਣ ਦੋਵਾਂ ਨੂੰ ਲਾ ਲਿਆ ਤੂੰ ਨਾਲ।
ਭੂਤਾਂ ਨੇ ਤਾਂ ਨਹੀਂ।
ਬਾਅਦ ਚ ਵੇਖਾਂਗੇ।
ਡੀਹਾਈਡਰੇਸ਼ਨ ਬਾਅਦ ਚੋਂ ਵੇਖਾਂਗੇ।
ਪਹਿਲਾਂ ਢਿੱਡ ਡਰੇਸ਼ਨ ਵੇਖ ਤੂੰ ਕਿ ਭੁੱਖ ਲੱਗੀ।
ਬੰਦਾ ਚਾਹ।
ਭਾਈ ਲਾਲੀ ਕੰਪਿਊਟਰ ਨੂੰ ਬੇਨਤੀ ਕੀਤੀ ਜਾਂਦੀ ਆ, ਸਮਾਨ ਦੇ ਵਿੱਚ ਜੇ ਕੋਈ ਸਮਾਨ ਚੋਰੀ ਹੋ ਜਾਵੇ ਤੇ ਇਹ ਬੰਦਾ ਜ਼ਿੰਮੇਵਾਰ ਹੋਊਗਾ।
ਆਇਆ ਭਰਾਵਾ ਮੈਂ ਕੁਰਤੇ ਵਾਲੀ ਐ ਚੱਕੀਆਂ ਹੋਈਆਂ ਪੰਜ ਉਹਨੇ ਖਾਣ ਵਾਲੇ ਬਣੀਆਂ ਕਮੇਟੀ ਘਰ ਵਾਲੀ ਉਹ ਆ, ਉਹ ਬਦਲ ਦੇਣੀ ਆਪਾਂ ਦੇ ਦੇਣੀ ਵਾਪਸ। ਉਹ ਰੌਲਾ ਪੈ ਗਿਆ ਤੇ ਪਲੇਟਾਂ ਘਟ ਗਈਆਂ ਸੱਤ ਪਲੇਟਾਂ। ਉਹਨੂੰ ਰੋਜ਼ ਵਾਲੀ ਬਣੂਗੀ ਜਿਹੜੇ ਆਪਣੇ ਪੰਜ ਡਿਗਰੀ ਬਣੂਗੀ।
ਜਿਹੜੀ ਤੁਸੀਂ ਚਾਹੁੰਦੇ ਹੋ ਟੈਸਟ ਕਰ ਮਾਰ ਹੁਣ ਇੱਕ।
ਮੈਂ ਜਦੋਂ ਖਾਦੇ ਮੂਲੀ ਵਾਲੇ ਇਹਦੇ ਆਸੀ ਸੋ ਕੀ ਕਰੂ ਤੇਰਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਹੀਂ, ਤੂੰ ਕਿੰਨੀ ਮੋਟੀ ਏ।
ਤੇ ਮੋਟੀ ਨਜ਼ਰ ਆਉਂਦੀ, ਮੈਂ ਇੰਨੀ ਕਿਊਟ ਆ, ਉਹ ਨਹੀਂ ਦੇਖਦਾ।
ਗਿਰਦੀ ਪਤਾ ਕਿਊਟ ਆ ਕੁੜੀ, ਤੁਹਾਨੂੰ ਮੋਟੀ ਦਿਖੀ ਜਾਂਦੀ ਕੱਲੀ।
ਤੁਹਾਨੂੰ ਦੇਖਦੀ ਆ।
ਕਿਊਟ ਆ ਤੂੰ ਆ। ਰੋਟੀਆਂ ਪਈਆਂ, ਪਤਾ ਨਹੀਂ ਅੱਜ ਕਿੰਨੇ ਬੰਦਿਆਂ ਦੀ ਰੋਟੀਆਂ ਖਾਣੀਆਂ ਮੰਮੀ ਗਲੀ ਨੇ।
ਮੈਂ ਕੱਲੀ ਨੇ ਨਹੀਂ ਖਾਣੀਆਂ, ਤੇਰੇ ਬੰਦਿਆਂ ਨੇ ਹੀ ਖਾਣੀਆਂ ਨੇ।
ਮੇਰੇ ਬੰਦੇ ਨਾ ਮ- ਬੰਦਾ ਬੰਦੇ ਨਹੀਂ ਹੁੰਦੇ ਜਿਹੜੀ ਹਨਾ ਕੰਮ ਵਾਲਾ ਕਹੇ ਹਾਦੀ ਤੂੰ। ਹਾਂ
ਤੇ ਤੇਰੇ ਕੰਮ ਵਾਲੇ ਹੀ ਬੰਦੇ।
ਓਏ ਹੈਲੋ, ਕੀ ਕਰਦਾ ਜੇ?
ਜੇ ਬੰਦੇ ਹੋਣਗੇ ਤੇ ਕੰਮ ਕਰਨਗੇ, ਜੇ ਬੰਦੇ ਹੀ ਨਾ ਹੋਣਗੇ ਤੇ ਕੰਮ ਕੌਣ ਕਰੂਗਾ?
ਅੱਜ ਇੱਕ ਭੈਣ ਦੋਵਾਂ ਨੂੰ ਲਾ ਲਿਆ ਤੂੰ ਨਾਲ।
ਭੂਤਾਂ ਨੇ ਤਾਂ ਨਹੀਂ ਕੰਮ ਕਰਨਾ।
ਦੋਵਾਂ ਨੂੰ ਲਾ ਲਿਆ ਅੱਜ ਉਹਨਾਂ ਨੂੰ। ਉਹਨਾਂ ਦੇ ਹਾਏ ਓਏ ਰੱਬਾ, ਲਾਲਚ ਤਾਂ ਬੁਰੀ ਬਲਾ, ਇਹ ਨਹੀਂ ਛੱਡਦੀ ਕਿਸੇ ਦਾ ਮੌਕਾ।
ਉਹ ਆਈ ਸੀ ਤੇ ਮੈਂ ਕਿਹਾ ਚੱਲ ਦੋ ਰੋਟੀਆਂ ਤੂੰ ਲਵਾ ਦਿਓ।
ਐਵੇਂ ਨਾ ਕਿ ਸੁਣਿਆ ਕਰੋ ਇਹਦੀਆਂ ਹਰਜੀਤ ਕੌਰ ਦੀਆਂ। ਆ ਕੱਲੀ ਕੁੱਲੀ ਵੇਖ ਲਓ।
ਆਹੋ, ਐਵੇਂ ਨਾ ਸੁਣਿਆ ਕਰੋ।
ਕਹਿੰਦਾ ਮੋਟੇ ਰੋਹ ਪਿਆ ਦੇ ਮੈਨੂੰ, ਹਾਈਡਰੇਸ਼ਨ ਹੋ ਜੂ।
ਹਾਈਡਰੇਸ਼ਨ ਪੂਰੀ ਹੋ ਜਾਊਗੀ ਭਰਾਵਾ।
Body hydrate,
body body dehydrate ਹੋਈ ਉਹ ਪੂਰੀ ਹੋ ਜਾਊਗੀ। ਫਿਰ ਕੀ ਨਹੀਂ ਪਤਾ ਤੇ ਅਸ ਲੱਗੀ ਤੂੰ ਰੌ ਪਿਆ।
ਹਾਈਡਰੇਸ਼ਨ ਮੂੰਹ 'ਚ ਹੀ ਅੜ ਗਈ। ਅੱਗ ਲੱਗੇ ਨੂੰ ਉਹ ਪਿਆ।
ਆਹ ਤੂੰ ਹਾਈਡਰੇਟ
ਬਾਕੀ ਡੇਸ਼ਰੇਸ਼ਨ ਆ ਕੇ ਬਾਅਦ ਚ ਵੇਖਾਂਗੇ।
ਆ ਡੀਹਾਈਡਰੇਸ਼ਨ ਬਾਅਦ ਚੋਂ ਵੇਖਾਂਗੇ ਤੇ ਪਹਿਲਾਂ ਉਹ ਗੱਲ ਤੇ ਪਹਿਲਾਂ ਭੈ ਪਿਆਸ ਬੁੱਲ ਸੁੱਕੀ ਜਾਂਦੇ ਸਿੱਕਰੀ ਬੁੱਲਾਂ ਨੇ।
ਪਹਿਲਾਂ ਢਿੱਡ ਡਰੇਸ਼ਨ ਵੇਖ ਤੂੰ ਕਿ ਭੁੱਖ ਲੱਗੀ ਮੈਨੂੰ। ਉਹ ਤਾਂ ਤੇਰੀ ਕਰਦੇ ਨੇ ਸਾਫ।
ਵਾਹ
ਰਸੋਈਆਂ ਚੋਂ ਤਾਂ ਬਾਹਰ ਆ ਜਾਓ ਯਾਰ।
ਹੋ ਯਾਰ ਬੰਦਾ ਚਾਹ ਨੂੰ ਠੰਡੀ ਕਰੇ।
ਭਾਈ ਲਾਲੀ ਕੰਪਿਊਟਰ ਨੂੰ ਬੇਨਤੀ ਕੀਤੀ ਜਾਂਦੀ ਆ, ਸਮਾਨ ਦੇ ਵਿੱਚ ਜੇ ਕੋਈ ਸਮਾਨ ਚੋਰੀ ਹੋ ਜਾਵੇ ਤੇ ਇਹ ਬੰਦਾ ਜ਼ਿੰਮੇਵਾਰ ਹੋਊਗਾ।
ਚਾਹ ਠੰਡੀ ਕਰਨ ਆਇਆ ਭਰਾਵਾ ਮੈਂ।
ਵੀਰ ਜੀ, ਤੁਹਾਡਾ ਕੋਈ ਸਮਾਨ ਸਮੂਨ ਚੋਰੀ ਹੋ ਜੇ ਤੇ ਆਹ ਜੇ ਬੰਦਾ ਜ਼ਿੰਮੇਵਾਰ ਜੀ।
ਮੈਂ ਦੱਸ ਕੇ ਚੱਕੂ ਬਈ, ਐ ਨਹੀਂ ਕਰਦਾ। ਮਿੱਠਾ ਬੰਦਾ ਬਈ। ਚਲੋ ਪੂਰੀ ਬਾਲ ਚੱਕਣਾ ਇਹਨੇ ਬਿਸਕੁਟ ਇੱਕ।
ਆਪਣਾ ਵੀ ਬੰਦਾ। ਸਹੁੰ ਲੱਗੇ ਜਿਹੜਾ ਚੱਕੇ ਕੁੱਤਾ ਕੰਜਰ ਹੋਵੇ।
ਉਹਨੇ ਚੱਕਣਾ ਤੇਰਾ ਕੀ ਆ।
ਨਾ ਡਿਨਰ ਸੈੱਟ ਲੈਣਾ, ਤੁਸੀਂ ਇਕੱਠੇ ਪੈ ਕੇ ਕਦੇ ਚਾਹ ਨਹੀਂ ਪੀਤੀ ਸਾਰੇ ਟੱਬਰ ਨੇ, ਡਿਨਰ ਕਿੱਥੋਂ ਕਰ ਲੋਗੇ?
ਉਹ ਘਰੇ ਪਲੇਟਾਂ ਕੁਰਤੇ ਵਾਲੀਆਂ ਐ ਚੱਕੀਆਂ ਹੋਈਆਂ ਪੰਜ ਉਹਨੇ ਖਾਣ ਵਾਲੇ ਬਣੀਆਂ ਕਮੇਟੀ ਘਰ ਵਾਲੀ ਉਹ ਆ, ਉਹ ਬਦਲ ਦੇਣੀ ਆਪਾਂ ਦੇ ਦੇਣੀ ਵਾਪਸ। ਉਹ ਰੌਲਾ ਪੈ ਗਿਆ ਤੇ ਪਲੇਟਾਂ ਘਟ ਗਈਆਂ ਸੱਤ ਪਲੇਟਾਂ ਘਟੀਆਂ।
ਦਾ ਡਿਨਰ ਸੈੱਟ ਲੈਣਾ ਤੁਸੀਂ ਇਕੱਠੇ। ਇਹ ਮਤਲਬ ਏਅਰ ਫਰੈਸ਼ਨਰ ਆ, ਮਤਲਬ ਏਅਰ ਨੂੰ ਸਾਫ਼ ਕਰਦਾ।
ਜੇ ਮੈਂ ਪੱਦ ਮਾਰਾਂਗਾ ਉਹਨੂੰ ਵਧੀਆ ਫਰੈਗਰੈਂਸ ਬਣਾ ਕੇ ਭੇਜਾਂਗੇ।
ਹਾਂ ਵੀਰ ਜੀ, ਦੱਸੋ, ਜਿਹੜਾ ਪੱਦ ਆ ਸਾਫ਼ ਕਰਦਾ ਕਰੂਗਾ? ਹਾਂ, ਇਹ ਵੈਂਟੀਲੇਸ਼ਨ ਦਾ ਕੰਮ ਕਰੂਗਾ ਪੂਰਾ।
ਫਰੈਗਰੈਂਸ ਕਿਹੜੀ ਬਣੂ ਉਹਦੀ ਆਪਣੀ ਲ- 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 ਰੋਜ਼ ਵਾਲੀ ਬਣੂਗੀ ਜਾਂ ਆਪਣੇ ਪੱਦ ਦੀ ਕਿਹੜੀ ਬਣੂ?
ਜਿਹੜੀ ਤੁਸੀਂ ਚਾਹੋਗੇ। ਟੈਸਟ ਕਰ ਮਾਰ ਹੁਣ ਇੱਕ।
ਚਲਾਓ ਆਉਣਾ ਆ ਜ਼ਹਿਰੀਲਾ ਇਹ ਸਾਰਾ ਕੁਝ ਫੇਲ ਹੋ ਜਾਣਾ ਇੱਥੇ ਸਾਡੇ ਵਾਲੇ ਦੀ।
ਨਹੀਂ ਨਹੀਂ, ਕਵਰ ਬਹੁਤ ਆ ਮੇਰੇ ਕੋਲ, ਮੈਂ ਪ੍ਰਮੋਸ਼ਨ ਕਰਦਾ ਕਵਰਾਂ ਵਾਲੀ ਦੀ ਪੱਕੀ। ਮੈਨੂੰ ਸੱਤ ਅੱਠ ਭੇਜਦਾ ਹੀ ਹਫਤੇ ਦੇ, ਪਾਉਂਦਾ ਹੀ ਨਹੀਂ ਮੈਂ। ਤੇ ਆ ਵੀਰ ਕੋਲੇ ਤੁਸੀਂ ਆਣ ਕੇ ਆਹ ਫੋਨ ਲੈ ਸਕਦੇ ਆ, ਨੀ ਮਿੰਨੀ ਮਿੰਨੀ ਜਿਹਾ ਜਿਹੜੇ ਜਿੱਦਾਂ ਇਹ ਜਸਪਾਲ ਸਾਡੇ ਲਈ ਨਿੱਕੇ ਨਿੱਕੇ ਫੋਨ ਆ। ਕਿੰਨਾ ਕੁ ਕੁਝ ਖਾਣਾ ਭਾਜੀ, ਜਿੰਨਾ ਚਿਰ ਮੁੱਕਦਾ ਨਹੀਂ ਦੁਕਾਨਾਂ ਤੇ।
ਨਵੀਂ ਆਈ ਕਾਫੀ ਇਹਨਾਂ ਦੀ।
ਕਿਹੜੀ ਆਈ ਆ?
ਤੇ ਹੁਣ ਆਊਗੀ ਜਦੋਂ ਵੇਖੀ ਇਹ ਆਹ ਵਾਲੀ।
ਉਹ ਆ ਗਈ।
ਲੈ ਰੇਤਾ ਤੇ ਚਲਾਉਂਦੇ ਆ। ਲੈ ਇਹ ਤੇਰੇ ਵਰਗੇ ਵਾਲੀ ਨਹੀਂ ਬਣੀਆਂ ਭਰਾਵਾ ਚੀਜ਼ਾਂ, ਛੱਡ ਦੇ ਇਹਨੂੰ।
ਅਗੋ ਟਾਇਰ ਘੁੰਮਦੇ।
ਇਹ ਤੁਹਾਡੇ ਵਰਗੇ ਵਾਲੀ ਨਹੀਂ ਗਿਆ, ਜਵਾਕਾਂ ਵਾਲੀ ਆ। ਇਹ ਭੰਨਣ ਲੱਗ ਪਿਆ ਉਹਨੂੰ ਵਿਚਾਰੀ ਨੂੰ।
ਸੰਗਤ ਜੀ, ਆ ਹੈ ਪਿੱਠ ਬੋਲ। ਆ ਦੇਖੋ ਵੀਰ ਜੀ, ਮੈਂ ਝੂਠ ਨਹੀਂ ਬੋਲਦਾ, ਤੁਸੀਂ ਸੰਗਤ ਜੀ ਝੂਠ ਨਹੀਂ ਬੋਲਦਾ। ਆ ਦੇਖੋ।
ਇਹ ਹੈਗਾ ਬਿਆਸੀ ਸੌ ਦਾ।
ਮੈਂ ਜਦੋਂ ਖਾਦੇ ਮੂਲੀ ਵਾਲੇ ਬਿਆਸੀ ਸੌ ਕੀ ਕਰੂ ਤੇਰਾ? ਇਹਨੇ ਕਹਿਣਾ ਮੈਂ ਵੀ ਫੇਲ ਆ ਇਹਦੇ ਅੱਗੇ ਤਾਂ। ਸਪਰੇ ਛਿੜਕੋ, ਟੈਂਕੀ ਸਪਰੇ ਵਾਲੀ ਵੱਡੀ ਲੈ ਕੇ, ਇਹ ਤਾਂ ਜ਼ਹਿਰੀਲੇ ਹੀ ਆਉਂਦੇ। ਇਹ ਮੋਟਾ ਗੱਲ ਵਾਲੇ ਖਾ
ਉਹ ਉਹ ਵਾਸ਼ਰੂਮ 'ਚ ਨਹੀਂ ਲਾਈ ਹੁੰਦੇ ਏਅਰ ਫਰੈਸ਼ ਟਿੱਕੀਆਂ ਜਿਹੀਆਂ, ਉਹ ਬੰਨ ਦਿਆ ਕਰੇ ਤੇਰੇ ਮਗਰ।
ਉਹ ਵੀ ਫੇਲ, ਸਾਰਾ ਕੁਝ ਮੋਟੇ ਅੱਗੇ ਸਾਰਾ ਵੀ ਫੇਲ ਆ।
ਹਾਂਜੀ ਗਾਇਜ਼, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।